ਹਾਂਜੀ, ਨਮੋ ਨਾਰਾਇਣ ਜੀ। ਅੱਜ ਕੱਲ੍ਹ ਹਰ ਇੱਕ ਬੰਦਾ ਆਪਦੀ ਜ਼ਿੰਦਗੀ ਤੋਂ ਅੱਕਿਆ ਪਿਆ। ਅਗਲਾ ਕਹਿੰਦਾ, ਕੀ ਜ਼ਿੰਦਗੀ ਹੈ, ਇਹਦੇ ਤੋਂ ਖਤਮ ਕਰੋ ਆਪਦੀ ਜ਼ਿੰਦਗੀ। ਨਹੀਂ, ਖਤਮ ਨਹੀਂ, ਸਿਲਸਿਲਾ ਜਾਰੀ ਆ। ਕਰਨ ਵਾਲੇ ਬਣੋ। ਹਜੇ ਤੁਹਾਡੀ ਬੇਬੇ ਰਾਜੀ ਆ, ਸਿੱਧੀ ਜਿਹੀ ਗੱਲ, ਠੀਕ ਆ। ਦੇਖੋ, ਕਰਨਾ ਤੁਸੀਂ ਹਾਸੇ ਨਾਲ, ਹਾਸਾ ਵੀ ਕਾਹਦਾ, ਦੁਨੀਆ ਦੁਖੀ ਓ ਬਹੁਤ ਪਈ, ਦੁਨੀਆ ਨੂੰ ਦੁਨੀਆ ਨੇ ਲੁੱਟ ਕੇ ਖਾ ਲਿਆ। ਇੰਨੇ ਮੇਰੇ ਕੋਲੇ ਮੈਸੇਜ ਆਉਂਦੇ ਨੇ, ਮੈਂ ਕਹਿੰਦੀ ਹਾਂ, ਮੈਂ ਦੰਗ ਰਹਿ ਜਾਂਦੀ ਹਾਂ। ਲੋਕਾਂ ਦੇ ਹੱਥ ਖੜ੍ਹੇ ਕਰਵਾ ਤੇ ਲੋਕਾਂ ਨੇ। ਕੀ ਕਿਸੇ ਦਾ ਪੈਸਾ ਖਾ ਕੇ ਗਰੀਬ ਦਾ ਸ਼ਾਹ ਬਣ ਜੂ, ਹੈਂ? ਮੈਨੂੰ ਕੰਮ ਬਣੇ ਵਾਲੇ ਵੀ ਕਹਿੰਦੇ ਨੇ, ਬੇਬੇ ਤੈਨੂੰ ਸੂਟ ਦੇ ਕੇ ਜਾਈਏ, ਤੈਨੂੰ ਡੱਬਾ ਦੇ ਕੇ ਜਾਈਏ, ਤੈਨੂੰ ਆਹ ਦੇਈਏ, ਤੈਨੂੰ ਫਲਾਨਾ ਦੇ, ਤੈਨੂੰ ਪੈਸੇ। ਉਹ ਮੈਂ ਪੈਸੇ, ਡੱਬੇ, ਮੈਂ ਸੂਟ ਕੀ ਕਰਨੇ ਨੇ? ਉਹ ਅੱਗੇ ਮੈਂ ਘਰੋਂ ਨਹੀਂ ਸੀ ਪਾਉਂਦੀ? ਭਾਈ, ਬਸ ਇੰਨਾ ਕਿਹਾ ਕਰੋ, ਮੇਰੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਮਾਲਕ। ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਠੀਕ ਠਾਕ ਰਹਾਂ, ਪਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਦੇਖੋ, ਮੇਰੇ ਕੋਲ ਤਾਂ ਬੈਠਣ ਨੂੰ ਛੱਤ ਵੀ ਹੈ, ਰੋਟੀ ਵੀ ਦੋ ਟਾਈਮ ਦੀ ਵਧੀਆ ਖਾਂਦੇ ਮਾਲਕ ਦੇ ਹੁਕਮ ਨਾਲ, ਹੈ, ਤੇ ਕੱਪੜੇ ਵੀ ਪਰਮਾਤਮਾ ਦਿੰਦਾ ਦੇ ਰਿਹਾ। ਦੇਖੋ, ਸਭ ਕੁਝ ਠੀਕ ਠਾਕ ਆ। ਇੱਕੋ ਹੀ ਘਾਟਾ ਮਾਰ ਗਿਆ ਜਿਹੜਾ ਮੇਰਾ ਇਸ ਦੁਨੀਆ ਤੇ ਪੁੱਤ ਨਹੀਂ ਹੈਗਾ, ਹੈਂ। ਮੈਂ ਦੇਖੋ ਭਲਾ ਕਰਦੀ ਹਾਂ ਲੋਕਾਂ ਦਾ, ਚਾਹੇ ਮੈਨੂੰ ਕੋਈ ਕਿੰਨਾ ਹੀ ਬੁਰਾ ਕਹੇ। ਲੋਕ ਬਥੇਰੇ ਕਹਿੰਦੇ ਇਹਦੀਆਂ ਵੀਡੀਓ ਬੰਦ ਕਰਨੀਆਂ ਨੇ ਪਾਉਣੀਆਂ, ਇਹਦਾ ਜੇ ਕਰਨਾ, ਵੋ ਕਰਨਾ। ਭਾਈ ਦੇਖੋ, ਵੀਡੀਓ ਮੈਂ ਕਿਹੜਾ ਕਿਸੇ ਤੋਂ ਪੈਸਾ ਲੈਂਦੀ ਹਾਂ? ਵੀਡੀਓ ਮੈਂ ਪਹਿਲਾਂ ਵੀ ਪਾਉਂਦੀ ਸੀਗੀ, ਇਹ ਕਿਹੜਾ ਵੀਡੀਓ ਮੈਂ ਹੁਣ ਪਾਉਣ ਲੱਗੀ ਹਾਂ? ਇਹ ਤਾਂ ਮੈਂ 2-2.5 ਸਾਲ ਹੋ ਗਏ ਵੀਡੀਓ ਪਾਉਂਦੀ ਨੂੰ। ਤੇ ਮੇਰਾ 1-1.5 ਸਾਲ ਹੋ ਗਿਆ ਮੇਰਾ ਜਿਹੜੇ ਆਪਣੇ ਚੈਨਲ ਨੇ ਜਿਹੜਾ ਕੀ ਕਹਿੰਦੇ ਨੇ ਮੋਨੋ ਹੋਇਆਂ ਨੂੰ ਵੀ, ਹੈਂ। ਤੇ ਦੇਖੋ, ਜਿਹੜੀ ਗੱਲ ਆ, ਕੁਦਰਤ ਦੀ ਖੇਡ ਹੁੰਦੀ ਆ ਸਾਰੀ। ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ। ਕੋਈ ਮੈਨੂੰ ਨੁਕਤਾ ਮਿਲਿਆ ਤੇ ਚਲੋ ਠੀਕ ਆ, ਕਿਸੇ ਨੇ ਮੈਨੂੰ ਕਿਹਾ ਤੂੰ ਤੇਰੇ ਕੋਲ ਜਾਂ ਹੈ, ਤੂੰ ਦਿੰਦੀ ਕਿਉਂ ਨਹੀਂ, ਵੰਡ ਲੋਕਾਂ ਨੂੰ, ਪ੍ਰਸ਼ਾਦ ਦੇ ਤੌਰ ਤੇ ਵੰਡ। ਚਲ ਠੀਕ ਆ, ਮੈਂ ਪ੍ਰਸ਼ਾਦ ਦੇ ਤੌਰ ਤੇ ਵੰਡਦੀ ਹਾਂ, ਹੈ ਕਿ ਨਹੀਂ? ਜੇ ਮੈਂ ਪੈਸਾ ਲਊਂ, ਫਿਰ ਮੈਂ ਕਿਰਤ ਕਾਂ, ਫਿਰ ਤਾਂ ਮੈਂ ਇੱਕ ਧਰਤੀ ਤੇ ਬੋਝ ਹਾਂ। ਕਿਸੇ ਗਰੀਬ ਦਾ ਪੈਸਾ ਖਾਣਾ, ਚਾਹੇ ਅਮੀਰ ਦਾ ਵੀ ਆ, ਕਿਉਂ ਖਾਵਾਂ? ਇਹ ਕਿਸੇ ਦੇ ਪਿਓ ਦਾ ਨਹੀਂ ਜਾਂ ਮੇਰੇ ਪਿਓ ਦਾ ਨਹੀਂ ਜਾਂ ਮੇਰੇ ਘਰੇ ਜੰਮੇ ਹੋਏ ਨੇ ਟੁੱਟ ਕੇ? ਨਹੀਂ, ਇਹ ਤਾਂ ਸਦੀਆਂ ਪੁਰਾਣੇ ਚੱਲੇ ਆਏ ਨੇ, ਕਿਸੇ ਦੇ ਨਹੀਂ ਹੈਗੇ। ਬਾਕੀ ਦੇਖੋ, ਜਿੰਨੇ ਵੀ ਮੇਰੇ ਨਾਲ ਪਰਿਵਾਰ ਜੁੜਦੇ ਨੇ, ਸਭ ਗੁਰਬਾਣੀ ਪੜ੍ਹਨ ਵਾਲੇ। ਇਹ ਕਹਿੰਦੇ ਵਾਹਿਗੁਰੂ ਨਾ ਕਹਿ ਤੂੰ, ਮੇਰੇ ਨਾਲ ਵਾਹਿਗੁਰੂ ਕਹਿਣ ਵਾਲੇ ਜ਼ਿਆਦਾ ਜੁੜੇ ਹੋਏ ਨੇ। ਬਾਣੀਆਂ ਪੜ੍ਹਨ ਵਾਲੇ। ਬਾਣੀ ਪੜ੍ਹਨੀ ਕੋਈ ਮਾੜੀ ਨਹੀਂ, ਪਰ ਬਾਣੀ ਨੂੰ ਨਾਲ ਨਾਲ ਸਾਨੂੰ ਕੁਝ ਨਾ ਕੁਝ ਦਾਨ ਪੁੰਨ, ਕੁਛ ਨਾ ਕੁਝ ਕੱਢਣਾ ਚਾਹੀਦਾ। ਓਨੀ ਅਸੀਂ ਬਾਣੀ ਵੀ ਨਹੀਂ ਪੜ੍ਹਦੇ ਜਿੰਨੀ ਪੜ੍ਹਨੀ ਚਾਹੀਦੀ ਆ। ਓਨੀ ਗ੍ਰਸਤੀ ਬੰਦਾ ਕਿੱਥੋਂ ਪੜ੍ਹੂ, ਕਿੱਥੋਂ ਇੰਨਾ ਟਾਈਮ ਲੈ ਕੇ ਆਊ? 7-7 ਘੰਟੇ ਜੇ ਅਗਲਾ ਬੈਠੂਗਾ ਨਾ, ਤਾਂ ਜਾ ਕੇ ਉਹ ਗੱਲ ਬਣਨੀ ਆ। ਫੇਰ ਖੁੱਲ੍ਹਦੇ ਨੇ ਦਰਵਾਜ਼ੇ, ਫੇਰ ਆਉਂਦੇ ਨੇ ਗੱਡੇ ਭਰੇ ਹੋਏ। ਫੇਰ ਤਾਂ ਭੁੱਖੇ ਨੂੰ ਵੀ ਰੋਟੀ ਮਿਲਦੀ ਆ, ਥਾਲਾਂ 'ਚ ਲੱਗੀ ਲਗਾਈ, ਦੁੱਧ ਦਾ ਗਲਾਸ ਤੁਹਾਡੇ ਮੂੰਹ ਨੂੰ ਲੱਗ ਜਾਣਾ ਕਿ।
ਲੱਗੂ ਕਿਵੇਂ? ਜੇ ਓਨੀ ਕਮਾਈ ਕਰਾਂਗੇ। ਸਾਰੀ ਦਿਹਾੜੀ ਥੱਕੇ ਹਾਰੇ ਲੋਕਾਂ ਦੀਆਂ ਗੱਲਾਂ ਕਰਦਾ ਬੰਦਾ, ਤਾਂ ਤੁਹਾਨੂੰ 2 ਮਿੰਟ ਬੈਠ ਗਿਆ ਜੀ, ਅਸੀਂ ਗੁਰਬਾਣੀ ਪੜ੍ਹਦੇ, ਅਸੀਂ ਪੰਜਾਂ ਬਾਣੀਆਂ ਦਾ ਪਾਠ ਕਰਦੇ, ਸੱਤਾਂ ਦਾ ਕਰਦੇ, ਨਹੀਂ ਗੱਲ ਬਣਦੀ। ਜਿੰਨਾ ਚਿਰ ਦਾ ਬੰਦਾ ਜਾਣੀ ਸੁੰਨ ਸਮਾਧੀ ਨਹੀਂ ਲਾਉਂਦਾ, ਗੱਲ ਨਹੀਂ ਬਣਦੀ। ਸੁੰਨ ਸਮਾਧੀ ਲਾਉਣ ਦੀ ਅੱਜ ਕੱਲ੍ਹ ਕਿਹਦੇ 'ਚ ਹਿੰਮਤ ਆ? ਨਹੀਂ ਹੈਗੀ। ਮੈਂ ਦਾਅਵੇ ਨਾਲ ਕਹਿੰਦੀ ਵੀ ਹੁਣ ਹਿੰਮਤ ਹੀ ਨਹੀਂ ਹੈਗੀ ਲੋਕਾਂ 'ਚ। ਹਾਂ, ਹੈਗੇ ਨੇ ਬਿਰਲੇ ਬਿਰਲੇ ਸਾਧੂ ਨੇ ਜਿਹੜੇ ਕਮਾਈ ਵਾਲੇ ਨੇ, ਜਿਨ੍ਹਾਂ ਨੇ ਕੋਈ ਹੋਰ ਕੰਮ ਧੰਦਾ ਨਹੀਂ ਕਰਨਾ। ਜਿਹੜਾ ਗ੍ਰਸਤੀ ਬੰਦਾ ਉਹ ਕਿੱਥੋਂ ਲਾ ਲੂ? ਪਾਠ ਜਿੰਨਾ ਮਰਜ਼ੀ ਕਰ ਜਵੇ, ਨਹੀਂ ਕੁਛ ਬਣਦਾ। ਮੈਂ ਦਾਅਵੇ ਨਾਲ ਕਹਿੰਦੀ ਹਾਂ ਗੱਲ। ਪਾਠ ਕਰਨ ਵਾਲੇ ਸਾਰੇ ਮੇਰੇ ਕੋਲੇ ਜੁੜੇ ਹੋਏ ਨੇ, ਪਾਠ ਕਰਨ ਵਾਲੇ ਰੋਂਦੇ ਪਿੱਟਦੇ ਨੇ। ਚਲੋ ਜੀ ਛੱਡੋ, ਹੁਣ ਆਪਾਂ ਗੱਲ ਆ ਗਏ ਉੱਥੇ। ਦੇਖੋ, ਤੁਹਾਡੇ ਬਣਦੇ ਬਣਦੇ ਕੰਮ ਰੁਕ ਜਾਂਦੇ ਨੇ। ਕੁੜੀ ਨੂੰ ਦਿਖਾਉਣ ਗਏ, ਨਾਂਹ ਹੋ ਗਈ, ਸਿਰੇ ਚੜ੍ਹ ਗਿਆ ਸਭ ਕੁਝ। ਸ਼ਗਨ ਪਾਉਣ ਲੱਗਿਆਂ ਦੇ ਮਨ 'ਚ ਭੈੜਾ ਵਿਚਾਰ ਆ ਗਿਆ। ਤੁਸੀਂ ਮੁੰਡਾ ਦੇਖਣ ਗਏ, ਸਭ ਕੁਝ ਸਿਰੇ ਲੱਗ ਗਿਆ, ਕੁੜੀ ਦਿਖਾਉਣ ਦਾ ਦਿਨ ਰੱਖਤਾ, ਅਗਲਿਆਂ ਨੇ ਜਵਾਬ ਦਿੱਤਾ। ਕਈ ਵਾਰ ਤਾਂ ਵਿਆਹ ਦੇ ਦਿਨ ਬੰਨਿਆਂ ਤੋਂ ਵੀ ਜਵਾਬ ਆ ਜਾਂਦਾ। ਜਗ੍ਹਾ ਲੈਣੀ ਸੀ ਨਾਲ ਲੱਗਦੀ, ਪਸੰਦ ਸੀ, ਬਿਆਨਾ ਕਰਨ ਗਏ, ਜਵਾਬ ਹੋ ਗਿਆ। ਕੋਈ ਵੀ ਚੀਜ਼ ਸੀ, ਫਾਈਲ ਲੱਗੀ ਸੀ, ਬੜੀ ਉਮੀਦ ਸੀ, ਉੱਥੋਂ ਡਿਸਚਾਰਜ ਹੋ ਗਈ। ਜ਼ਮਾਨਤ ਲਾਈ ਸੀ, ਉਹ ਨਹੀਂ ਹੋਈ। ਕੋਈ ਵੀ ਕੰਮ ਨਹੀਂ ਸਿਰੇ ਚੜ੍ਹਦਾ, ਘਰੋਂ ਬਾਹਰ ਨਿਕਲਦਾ, ਸਾਰੇ ਕੰਮ ਤੇ ਗਲਤ ਹੋ ਜਾਂਦੇ ਨੇ। ਕਰਨਾ ਕੀ ਹੈ ਤੁਸੀਂ? ਸ਼ਨੀਵਾਰ ਵਾਲੇ ਦਿਨ ਪੰਜ ਤੇਜ ਪੱਤਰ ਲੈਣੇ ਨੇ, ਪੰਜ ਕਾਲੀਆਂ ਮਿਰਚਾਂ, ਪੰਜ ਤੇਜ ਪੱਤਰ, ਪੰਜੇ ਕਾਲੀਆਂ ਮਿਰਚਾਂ। ਸ਼ਨੀਵਾਰ ਵਾਲੇ ਦਿਨ ਭਾਵੇਂ ਸਵੇਰੇ ਕਰ ਲਿਓ, ਭਾਵੇਂ ਦੁਪਹਿਰੇ ਕਰ ਲਿਓ, ਭਾਵੇਂ ਸ਼ਾਮ ਨੂੰ ਕਰ ਲਿਓ, ਟਾਈਮ ਕੋਈ ਨਹੀਂ। ਤੁਸੀਂ ਇਹਨਾਂ ਨੂੰ ਇੱਕ ਚੱਪਣ ਦੇ ਵਿੱਚ ਰੱਖ ਲੈਣਾ, ਹੇਠਾਂ ਕਪੂਰ, ਉੱਤੇ ਪੰਜ ਪੱਤੇ ਤੇਜ ਪੱਤਰ ਦੇ ਤੇ ਉੱਤੇ ਕਾਲੀਆਂ ਮਿਰਚਾਂ। ਇਹਨੂੰ ਜਲਾ ਦੇਣਾ, ਜਲਾ ਕੇ ਸਾਰੇ ਜਿੰਨੇ ਵੀ ਹੇਠਾਂ ਉੱਪਰ ਕਮਰੇ ਨੇ, ਇਹਦਾ ਧੂੰਆਂ ਦੇ ਦਿਓ। ਕਰੋ ਲਗਾਤਾਰ ਹਰ ਸ਼ਨੀਵਾਰ, ਜੇ ਇੱਟ ਵਾਂਗੂ ਕੰਮ ਨਾ ਬੁੜਕਦੇ ਫਿਰਨ, ਜਿਹੜੇ ਕੰਮ ਕਹਿੰਦੇ ਸੀ ਬਣਦੇ ਨਹੀਂ ਬਣਦੇ, ਜੇ ਨਾ ਬਣ। ਇਹ ਰਾਮ ਬਾਣ ਦਾ ਵੀ ਬਾਪ ਆ, ਇਹ ਜਿਹੜਾ ਟੋਟਕਾ ਵਾ। ਕਰਨਾ ਤੁਸੀਂ ਆ, ਉਹ ਨਹੀਂ ਮੈਂ ਕਰਨਾ ਹੈਗਾ। ਇੰਨਾ ਹੀ ਗੱਲ ਆ ਬਸ, ਤੁਹਾਡੇ ਕੰਮ ਬਣ, ਪ੍ਰਮਾਤਮਾ ਬਣਾਉਂਦਾ, ਮੈਨੂੰ ਮੇਰਾ ਕੋਈ ਰੋਲ ਨਹੀਂ, ਮੈਂ ਕੁਝ ਨਹੀਂ ਕਰਦੀ। ਬਸ ਮੈਨੂੰ ਨਾ ਕੁਝ ਦਿਆ ਕਰੋ, ਜੇ ਤੁਹਾਡੇ ਕੰਮ ਬਣਦੇ ਨੇ, ਕਿਸੇ ਗਰੀਬ ਨੂੰ ਚਾਹੇ ਰੋਟੀ ਖਵਾ ਦਿਆ ਕਰੋ ਖੁਸ਼ ਹੋ ਕੇ, ਉਹਨੂੰ ਬਰਫੀ ਰੱਖਤੀ, ਉਹਨੂੰ ਮਟਰ ਪਨੀਰ ਦੀ ਸਬਜ਼ੀ ਨਾਲ ਰੋਟੀ ਖਵਾਓ। ਜੇ ਜ਼ਿਆਦਾ ਹਿੰਮਤ ਆ ਤਾਂ ਉਹਨੂੰ ਕੱਪੜੇ ਲੈ ਦਿਓ ਕਿਸੇ ਗਰੀਬ ਨੂੰ। ਸਿਆਲ ਆ, ਕਿਸੇ ਨੂੰ ਰਜਾਈ ਲੈ ਦਿਓ, ਕਿਸੇ ਨੂੰ ਵਿਛਾਉਣਾ ਲੈ ਦਿਓ, ਕਿਸੇ ਨੂੰ ਕੋਟੀ ਲੈ ਦਿਓ, ਕਿਸੇ ਨੂੰ ਸ਼ਾਲ ਲੈ ਦਿਓ, ਕਿਸੇ ਨੂੰ ਬੂਟ ਲੈ ਦਿਓ। ਮੇਰੇ ਕੋਲੇ ਆਉਂਗੇ, ਇੰਨਾ ਤੇਲ ਫੂਕਦੇ ਗੱਡੀਆਂ ਦੇ 'ਚ, ਆਪਦਾ ਸਾਰਾ ਦਿਨ ਛੱਡੋਗੇ, ਉਹ ਕੁਛ ਨਹੀਂ। ਮੇਰੇ ਕੋਲ ਰੱਬ ਨੇ ਦਿੱਤਾ ਹੈ ਮੈਨੂੰ ਕੱਪੜੇ ਚੰਗੇ ਮਾੜੇ ਮੈਂ ਪਾਉਣੀ ਆ, ਹੈ ਕਿ ਨਹੀਂ? ਅਗਰ ਮੈਨੂੰ ਲੋੜ ਹੁੰਦੀ ਮੈਂ ਕਹਿੰਦੀ ਹੈ, ਮੈਨੂੰ ਕੋਈ ਲੋੜ ਨਹੀਂ, ਮਾਲਕ ਦਾ ਬਹੁਤ ਕੁਝ ਦਿੱਤਾ ਹੋਇਆ।
ਬਸ ਇੰਨਾ ਹੀ ਬਹੁਤ ਆ। ਪ੍ਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਜੋ ਵੀ ਵੀਡੀਓ ਸੁਣੇ ਉਹਦੇ ਸਭ ਦੇ ਕੰਮ ਬਣਨ। ਮੈਂ ਮਾਲਕ ਅੱਗੇ ਇਹੀ ਅਰਦਾਸ ਬੇਨਤੀ ਕਰਦੀ ਹਾਂ ਵੀ ਕੋਈ ਮੇਰਾ ਭੈਣ ਭਰਾ, ਕੋਈ ਮੇਰਾ ਬੱਚਾ ਬੱਚੀ ਦੁਖੀ ਨਾ ਹੋਵੇ, ਸਭ ਸੁਖੀ ਹੋਣ, ਕਿਸੇ ਸਿਰ ਕਰਜ਼ਾ ਨਾ ਹੋਵੇ, ਕਿਸੇ ਦੇ ਕੰਮ ਨਾ ਰੁਕਣ। ਕਰੋ ਫਿਰ ਇਹ ਕੰਮ।